ਆਹੋ, ਇਹ ਤਾਂ ਛਡਾਉਣੇ ਵੀ ਉਹਨਾਂ ਦਾ।
ਲੋ ਜੀ ਬਾਬੇ, ਉਹ ਸਾਡਾ ਹੈਗਾ ਉਸਤਾਦ ਵਿਸ਼ਾਲ ਹਰੀਪੁਰ ਵਾਲਾ, ਇੱਧਰ ਦੱਤ ਡਰਾਈਵਰ, ਇਹ ਵੀ ਕਬੂਤਰਬਾਜ਼ ਸ਼ਿਕਾਰੀ ਆ ਤੇ ਕੁੱਤਿਆਂ ਦਾ ਵੀ ਸ਼ਿਕਾਰੀ ਆ। ਪਿੰਡ ਦੁੱਗਰੀ ਪਹੁੰਚੇ ਅੱਜ। ਬਾਜੀ ਤੇ ਬਾਜੀਆਂ ਕੈਂਸਲ ਅੱਧੀਆਂ ਹੋ ਗਈਆਂ, ਸਾਰੇ ਇੱਧਰ ਆਏ ਹੋ। ਅੱਜ ਦੇਖੋ ਕਿੰਨੇ ਕਬੂਤਰ ਹੁੰਦੇ। ਪਿੰਡ ਤਾਂ ਹੈ ਛੋਟਾ, ਅੱਜ ਦੇਖੋ ਕਿਹੜਾ ਮੈਦਾਨ 'ਚ ਖੜਦਾ। ਛੱਡਿਆ ਤਾਂ ਆਪਾਂ ਵੀ, ਸਾਡਾ ਦੇਖੋ ਕੀ ਬਣਦਾ ਮਿੱਤਰੋ। ਉਹ ਆ ਸਾਡੇ ਜਾਨਵਰ। ਬਾਕੀ ਦੇਖੋ ਕੀ ਬਣਦਾ। ਮੌਸਮ ਤਾਂ ਪੂਰਾ ਕਿਹੜਾ ਆ ਅੱਜ, ਆਨ ਧੁੱਪ ਨਿਕਲੀ ਪਈ ਆ। ਬਤਾਲੀ ਤਰਤਾਲੀ ਟੈਂਪਰੇਚਰ ਦੱਸਿਆ ਸਾਡੇ ਉਸਤਾਦ ਨੇ।
ਇਹਨੂੰ ਗੇਮ ਹੈ ਨਾ, ਘਰ ਦੀ ਗੇਮ, ਬਾਹਰਲੀ ਗੇਮ ਨਹੀਂ ਲਾਉਣੀ ਚਾਹੀਦੀ। ਉਹ ਸੇਮ ਗੇਮ ਨਾ ਰੱਖ।
ਰਾਤੀ ਵੀ ਕਹਿੰਦੇ ਵੀ ਯਾਰ ਮੈਨੂੰ ਤਾਂ ਗੋਲੀ ਲੈ ਜਾ, ਗਿਆਰਾਂ ਕੁ ਵਜੇ ਦੇ ਦੀ ਉਹਨੂੰ। ਮੈਂ ਕਿਹਾ ਰੱਖ ਲੈ ਇੱਥੇ ਹੀ, ਭੈਣ ਚੋ ਗਾਂਹ ਵਾਲੇ ਨੂੰ ਲਾ ਲਈ ਤੂੰ।
ਨਹੀਂ ਨਹੀਂ, ਦੇਖਣਾ ਚਾਹੀਦਾ ਹੱਥ।
ਲੋ ਜੀ ਜੀ ਕਬੂਤਰ ਗਏ ਆ ਉੱਡ, ਉੱਪਰ ਛਾਂ ਹੀ ਛਾਂ ਹੋ ਗਈ ਆ। ਆਪਣੀ ਵੀ ਤਿਆਰੀ ਆ, ਆਪਾਂ ਪਾਣੀ ਪੂਣੀ ਦੇ ਦਿੱਤਾ ਆ। ਦੇਖੋ ਹੁਣ ਕਿੰਨੇ ਕਬੂਤਰ ਉੱਡਦੇ ਆ। ਚੱਲੇ ਆ ਆਪਾਂ ਵੀ ਛੱਡਣ। ਬਾਕੀ ਦੇਖੋ, ਬਾਬਾ ਸੁੱਖ ਰੱਖੇ, ਜਾਂਦੇ ਆ ਆਪਾਂ ਵੀ। ਟੇਢਾ ਕਰਕੇ ਬਣਾਉਣਾ।
ਚੱਲ ਚੱਲ, ਕੋਈ ਨਹੀਂ। ਦੂਆ ਦੇਖ, ਆਹ ਦੂਆ ਸਾਫ ਹੀ ਕਰਦਾ ਜੀ, ਉਹ ਨਿਗਾਹ ਮਾਰਨਾ ਕੋਈ। ਇੱਧਰ ਆ ਦੇ। ਕਿਹੜੇ ਕੋਠੇ ਤੇ ਚੜਨਾ? ਉੱਪਰ ਆ ਜਾ ਯਾਰ। ਉੱਥੇ ਬਾਹਰੋਂ ਛੱਡੋ, ਇੱਥੇ ਦੋ ਉਹ ਡਿੱਪ ਖੇਤ ਉੱਥੋਂ ਬਾਹਰੋਂ। ਨਹੀਂ ਨਹੀਂ ਨਹੀਂ, ਉਹ ਆਪ ਜਦ ਆਪਾਂ ਛੱਡ ਹੀ ਦੇਣੇ ਆ।
ਪਾਣੀ ਦਿੱਤਾ ਹੁੰਦਾ ਫੇਰ ਨਹੀਂ ਪਿੰਜਰਾ ਬੜਾ ਲਾਈਦਾ।
ਪਾਣੀ ਐਨ ਘੁਮਾ ਨਾ ਉਹਨੂੰ, ਕਬੂਤਰ ਪਾਣੀ ਦਿੱਤਾ ਨਾ। ਉਹ ਤੇ ਉਹ ਪਰੇ ਡਿੱਗੇ, ਕਹਿੰਦਾ ਦੋ ਉੱਥੇ ਡੱਪ ਕੁੱਤੇ ਨਾਲ ਚੱਕ ਕੇ ਲੈ ਜਾਣ। ਮਾਮਾ ਲੇਟਾ ਇੱਧਰ ਲੜਦਾ ਹਾਂ, ਸੌ ਦੇ ਨੇੜੇ ਤਾਂ ਹੈ।
ਵੀਡੀਓ ਚੱਲਦੀ
ਨਹੀਂ, ਉਹ ਆਹੋ।
ਲੋ ਵੀਰ ਜੀ, ਇੱਥੇ ਛਾਂ ਹੀ ਛਾਂ ਕਰ ਦਿੱਤੀ ਆ, ਹੁਣ ਪਤਾ ਨਹੀਂ ਕਿੰਨੇ ਕਬੂਤਰ ਉੱਡੇ ਆ, ਬਾਅਦ 'ਚ ਹੀ ਪਤਾ ਲੱਗੂ। ਪੂਰਾ ਮੇਲਾ ਲੱਗਾ ਪਿਆ ਆ, ਦੇਖੋ ਬਾਕੀ ਕੀ ਬਣਦਾ ਅੱਜ। ਕੁਛ ਕਬੂਤਰ ਡਿੱਗੀ ਜਾਂਦੇ ਆ ਡੇਕਾਂ ਤੇ, ਕੁਛ ਕਿਤੇ। ਇੱਥੋਂ ਚੈੱਕ ਕਰਨੇ ਆ ਸਾਰੇ ਕਬੂਤਰ ਜਿੰਨੇ ਵੀ ਆ। ਦੇਖੋ ਬਾਕੀ ਕੀ ਹੋਣਾ। ਸਾਡਾ ਟੀ ਟਾਈਮ ਹੋ ਗਿਆ। ਇੱਧਰ ਆ ਵੀ ਦੋ ਕਬੂਤਰ ਕਾਇਮ ਹੁੰਦੇ ਆ। ਝੱਕ ਕਬੂਤਰ ਇਹਨੂੰ ਮੁੱਛਾਂ ਨੂੰ ਪੱਟਦੇ। ਸਾਰਿਆਂ ਦਾ ਚਾਹ ਦਾ ਟਾਈਮ ਹੋ ਗਿਆ, ਸਾਰੇ ਚਾਹ ਪੀਣ ਡਏ ਆ, ਜਾਨਵਰ ਫਿਰਨ ਡਏ ਆ ਹਾਲੇ। ਆਪਾਂ ਵੀ ਬਾਕੀ ਦੇਖੋ ਕੀ ਬਣਦਾ, ਸੈੱਟ ਹੋਣ ਡਏ ਹਾਲੇ ਕਬੂਤਰ।
ਮੁਹੱਬਤਾਂ ਵਾਲਿਆਂ ਦੇ ਅੰਡਿਆ, ਕੋਈ ਵਕਤੀ ਆਸ ਹੀ ਦੇ ਜਾ, ਕੋਈ ਛੱਲਾ ਜਾਂ ਖਤ ਕੋਈ ਜਾਂ ਦਿਲ ਨੂੰ।